ਦੇਖੋ ਜੀ ਜਿਹੜੀ ਅੱਜ ਇਹ ਘਟਨਾ ਘਟੀ ਆ ਸਾਨੂੰ ਵੀ ਮੀਡੀਆ ਰਾਹੀਂ ਜਿਹੜਾ ਉਹ ਪਤਾ ਲੱਗਾ ਵਾ ਸਾਡੀ ਕੋਈ ਫੋਨ ਤੇ ਗੱਲਬਾਤ ਨਹੀਂ ਹੋਈ ਔਰ ਤੁਹਾਨੂੰ ਉੱਥੇ ਪਤਾ ਲੱਗਾ ਜਿਹੜੀ ਹੁਣ ਸਾਡੇ ਕੋਲ ਜਾਣਕਾਰੀ ਆ ਕਿ ਉਹਨਾਂ ਦੀ ਸਕਿਉਰਿਟੀ ਦੀ ਉੱਥੇ ਡਿਊਟੀ ਆ ਤੇ ਸਕਿਉਰਿਟੀ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਆਪਣਾ ਤੁਸੀਂ ਫੋਨ ਵੀ ਚੈੱਕ ਕਰਾਓ ਉਹਦੀ ਜਿਹੜਾ ਸਕੈਨਰ ਦੇ ਵਿੱਚ ਦੀ ਲੰਗਾਉਂਦੇ ਆ ਪਰਸ ਵੀ ਉਹ ਤੋਂ ਤੂੰ ਤੂੰ ਮੈਂ ਮੈਂ ਜਿਹੜੀ ਉਹ ਹੋਈ ਆ ਉਹਦੇ ਵਿੱਚੋਂ ਹੀ ਸਾੜਾ ਕੁਛ ਹੋਇਆ ਜੋ ਚਾਲੇ ਉਹਨਾਂ ਦਾ ਸਾਡੀ ਭੈਣ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਹੈ ਕਿ ਜਿਹੜਾ ਕੰਗਣਾ ਦੇ ਬਾਰੇ ਉਹਨਾਂ ਨੇ ਕਿਹਾ ਕਿ 100-100 ਰੁਪਏ ਦਿਹਾੜੀ ਤੇ ਦੱਸਦੇ ਸਾਡੀਆਂ ਮਾਵਾ ਭੈਣਾਂ ਜਿਹੜੀਆਂ ਮੋਰਚੇ ਦੇ ਵਿੱਚ ਸ਼ਾਮਲ ਹੋਣੀਆਂ ਸੀ ਇਹ ਵੀ ਗੱਲ ਉਹਨਾਂ ਨੇ ਕਹੀ ਹੈ ਦੇਖੋ ਜਦੋਂ ਤੂ ਤੂ ਮਮਾ ਹੋ ਗਈ ਤੇ ਕੰਗਣਾ ਨੌਦਜੀ ਬਹੁਤ ਮਾੜਾ ਚੰਗਾ ਜਿਹੜਾ ਉਹ ਕਿਸਾਨਾਂ ਬਾਰੇ ਸਾਡੀਆਂ ਧੀਆ ਭੈਣਾਂ ਬਾਰੇ ਬੋਲਦੀ ਰਹੀ ਆ ਕਿ ਟਕੇ ਟਕੇ ਤੇ ਟਕੇ ਟਕੇ ਦੀਆਂ ਬੀਬੀਆਂ 100-100 ਰੁਪਏ ਦਿਹਾੜੀ ਆਉਂਦੇ ਆ ਤੇ ਫਿਰ ਉਹਦੇ ਭਾਵਨਾਵਾਂ ਦੇ ਵਿੱਚੋਂ ਜਿਹੜਾ ਵਾ ਇਹ ਸਾਰਾ ਕੁਝ ਹੋਇਆ ਵਾ ਇਹ ਸੁਭਾਵਿਕ ਆ ਜਦੋਂ ਤੁਸੀਂ ਕਿਸੇ ਦੀ ਮਾਂ ਭੈਣ ਨੂੰ ਜਦੋਂ ਤੁਸੀਂ ਉਹਨਾਂ ਦੇ ਭਰਾਵਾਂ ਪ੍ਰਤੀ ਮਾੜਾ ਬੋਲੋਗੇ ਤੇ ਇਹ ਫਿਰ ਸੁਭਾਵਿਕ ਕੀ ਆ ਵੀ ਕਿਤੇ ਨਾ ਕਿਤੇ ਆ ਹੋ ਜਾਂਦਾ ਇਹਦਾ ਕੀ ਲੱਗਦਾ ਕਿ ਕਿਸਾਨੀ ਸੰਘਰਸ਼ ਦੇ ਨਾਲ ਲਗਾਤਾਰ ਜੁੜੇ ਹੁੰਦੇ ਹੈ ਤੁਹਾਡੇ ਨਾਲ ਗੱਲਬਾਤ ਕਰਦੇ ਨੇ ਜਦੋਂ ਜਾਂਦੇ ਸੀ ਕੋਈ ਹੋਰ ਗੱਲਬਾਤ ਦੇਖੋ ਕੋਈ ਬਾਲੀ ਲੰਬੀ ਚੌੜੀ ਇੱਥੇ ਸਾਡੀ ਉਹਨਾਂ ਨਾਲ ਵਿਚਾਰ ਨਹੀਂ ਹੁੰਦੀ ਪਰ ਸੋਸ਼ਲ ਮੀਡੀਆ ਜਮਾਨਾ ਮੀਡੀਆ ਜਮਾਨਾ ਉੱਥੇ ਸਾਰਾ ਕੁਝ ਪਤਾ ਲੱਗਦਾ ਵੀ ਕੌਣ ਚੰਗਾ ਤੇ ਕੌਣ ਮਾੜਾ ਵਾ ਕੌਣ ਕੀ ਬੋਲ ਰਿਹਾ ਕੌਣ ਕੀ ਨਹੀਂ ਬੋਲ ਰਿਹਾ ਅੱਜ ਕੋਈ ਘਟਨਾ ਦੀ ਗੱਲਬਾਤ ਹੋਈ ਹੋਣਾ ਨਹੀਂ ਅੱਜ ਨਹੀਂ ਕੋਈ ਗੱਲਬਾਤ ਕੰਗਰੂ ਨੇ ਇੱਕ ਵੀਡੀਓ ਜਾਰੀ ਕੀਤਾ ਹੈ ਕਿ ਪੰਜਾਬ ਚ ਅੱਤਵਾਦ ਫਿਰ ਰਿਹਾ ਹੈ ਇਸ ਨੂੰ ਕਿਹਦੇ ਜਦੋਂ ਉਹਨਾਂ ਕੋ ਹੋਰ ਕੁਝ ਨਹੀਂ ਹੁੰਦਾ ਤੇ ਉਹਨਾਂ ਨੇ ਅੱਗ ਲਾਉ ਜਿਹੜਾ ਬਿਆਨ ਉਹ ਦੇਣਾ ਹੀ ਹੁੰਦਾ ਇਹ ਤੋਂ ਪਹਿਲਾਂ ਵੀ ਬਹੁਤ ਕੁਝ ਬੋਲਦੇ ਰਹੇ ਆ ਤੇ ਇਹ ਤੇ ਕੋਈ ਵੱਡੀ ਗੱਲ ਨਹੀਂ ਜੀ ਉਹਨਾਂ ਨੇ ਅੱਜ ਕਹਿਤਾ ਵੀ ਪੰਜਾਬ ਦੇ ਵਿੱਚ ਅੱਤਵਾਦ ਪੈਦਾ ਹੋ ਰਿਹਾ ਵਾ ਦੂਜਾ ਤੀਜਾ ਉਹ ਤਾਂ ਪਹਿਲਾਂ ਵੀ ਬਿਆਨ ਦਿੰਦੇ ਆਏ ਉਹਨਾਂ ਕਾਦੀ ਸੈਕਟਰ ਦੇ ਖਿਲਾਫ ਲਿਖਤੀ ਸ਼ਿਕਾਇਤ ਵੀ ਕੀਤੀ ਹੈ ਵਿਭਾਗ ਕੀ ਕਹਿੰਦਾ ਠੀਕ ਹੈ ਜਿਹੜੀ ਉਹ ਅਨਕਵਾਰੀ ਦੇ ਵਿੱਚ ਜੋ ਆਊਗਾ ਤੇ ਕੋਈ ਗੱਲ ਨਹੀਂ ਉਸ ਕਾਰਵਾਈ ਦਾ ਡਰ ਲੱਗਦਾ ਹੈ ਕਿ ਅੱਜ ਦੇ ਦਿਨ ਵੀ ਕਾਰਵਾਈ ਹੋ ਸਕਦੀ ਹੈ ਬਿਲਕੁਲ ਨਹੀਂ ਇਹ ਕਾਨੇ ਦਾ ਨਹੀਂ ਜਥੇਬੰਦੀ ਵਾਲਾ ਕੋਈ ਰੂਟ ਪਲੈਨ ਕੀਤਾ ਗਿਆ ਕਿ ਉਹ ਉਹ ਅਸੀਂ ਸਾਰਾ ਜਿਹੜਾ ਉਹ ਕਾਲੂ ਤਾਂ ਦੱਸ ਦਾਂਗੇ ਜਥੇਬੰਦੀ ਨਾਲ ਖੜੀ ਐ ਡੱਟ ਕੇ ਖੜੀ ਹੋਈ ਐ ਜਥੇਬੰਦੀ ਵੀ ਖੜੀ ਹੋਈ ਐ ਹੋਰ ਵੀ ਸੰਸਤਾ ਜਿਹੜੀਆਂ ਉਹ ਖੜੀਆਂ ਹੋਈਆਂ ਜੋ ਅਸੀਂ ਵੇਖ ਰਹੇ ਆ ਇੱਕ ਦੋ ਬੱਚਿਆਂ ਜਿਹੇ ਕਰ ਰਹੇ ਸੀ ਬੱਚੇ ਹਾਂ ਅਸੀਂ ਬੱਚਿਆਂ ਦਾ ਤਾਂ ਜਿਗਰ ਕਰ ਰਹੇ ਹਾਂ ਬਾਰ-ਬਾਰ ਵੀ ਅਜੇ ਤੱਕ ਮੀਡੀਆ ਨੇ ਬੱਚੇ ਜਿਹੜੇ ਉਹ ਨਹੀਂ ਦਿਖਾਏ ਛੋਟੇ ਬੱਚੇ ਆ 9 ਸਾਲ ਦੀ ਕੁੜੀਆ ਵਾ 9 10 ਦੀ 5-6 ਸਾਲ ਦਾ ਕਾਕਾ ਵਾ ਤੇ ਉਥੇ ਭਾਜੀ ਤੇ ਭੈਣ ਦੋਵੇਂ ਜਿਹੜੇ ਆ ਰਹਿੰਦੇ ਆ ਹੋਰ ਕੋਈ ਉੱਥੇ ਨਹੀਂ ਆਗਾ ਤੇ ਅਸੀਂ ਚਾਹੁੰਦੇ ਆ ਕਿ মিডিਆ ਸਾਨੂੰ ਇੱਕ ਨਾ ਬੱਚੇ ਜ਼ਰੂਰ ਦਿਖਾਵੇ ਕਿ ਉਹ ਕਿਹਦੇ سپੁਰਦ ਆ ਜਿਹੜੇ ਪਰਿਵਾਰ ਆ ਜਿਹੜਾ ਵਿਆਹ ਕਦੋਂ ਕੋ ਹੁੰਦਾ ਆ ਉਹਦਾ ਕਿ ਪਰਿਵਾਰ ਦੇ ਵਿੱਚ ਵਿਆਹ ਹੁੰਦਾ ਹੈ ਕਿ ਕਿੰਨੇ ਸਾਲ ਹੋ ਗਏ ਵਿਆਹ ਹੋਏ ਇਹ 14-15 ਦੇ ਵਿੱਚ ਮੇਰੇ ਸਾਹ ਵਿਆਹ ਹੁੰਦਾ ਹਾਂ ਜਿਹੜੇ ਇਹਨਾਂ ਦੇ ਪਤੀ ਨੇ ਉਹ ਕੀ ਕਰਦੇ ਨੇ ਉਹ ਵੀ ਇਸੇ ਮੈਕਮੇ ਦੇ ਵਿੱਚ ਹੀ ਆ ਹਾਂਜੀ ਉਹਨਾਂ ਦੀ ਡਿਊਟੀ ਉੱਥੇ ਜੀ ਹੁਣ ਜਿਹੜੀ ਦਿੱਕੀ ਸ਼ਿਕਾਇਤ ਹੈ ਇੱਕ ਮਜੂਰ ਦਾ ਜਿਹੜਾ ਮਰਦੀਰਾ ਹੋਣਾ ਜੀ ਸੁਰੱਖਿਆ ਦੇ ਵਿੱਚ ਉਹ ਖੁਦ ਨਾਤਨੇ ਦੇ ਸਿਰੋਕ ਉਹ ਦੀ ਸੁਰੱਖਿਆ ਭੰਗ ਕਰਦੇ ਨੇ ਤੇ ਕੀ ਲੱਗਦਾ ਕੀ ਹੈ ਦੇਖੋ ਜੀ ਤੁਸੀਂ ਮੈਨੂੰ ਬਾਰ ਬਾਰ ਸਵਾਲ ਕਰ ਰਹੇ ਹੋ ਜਦੋਂ ਜਿਹੜੇ ਜਿਹੜੇ ਐਮਪੀ ਆ ਜਾਂ ਵੱਡੇ ਅਹੁਦੇ ਤੇ ਆ ਉਹਨਾਂ ਨੂੰ ਵੀ ਆਪਣੇ ਸ਼ਬਦਾਂ ਦੀ ਜਿਹੜੀ ਉਹ ਮर्यादा ਰੱਖਣੀ ਚਾਹੀਦੀ ਆ ਇਹ ਥੋੜਾ ਵੀ ਜੋ ਮੂੰਹ ਚਾਓ ਸਾਡੀਆਂ ਧੀਆਂ ਭੈਣਾਂ ਸਾਡੀਆਂ ਮਾਵਾਂ ਨੂੰ ਟਕੇ ਟਕੇ ਦੇ ਦੱਸੋ ਤੇ ਫਿਰ ਭਾਵਨਾਵਾਂ ਦੇ ਕਿਤੇ ਨਾ ਕਿਤੇ ਭਾਈ ਪੜਕ ਜਾਂਦੀਆਂ ਵਾ ਇਹ ਪਹਿਲਾਂ ਸਿਕਿਉਰਿਟੀ ਤੋਂ ਗੱਲ ਹੋਈ ਆ ਇਹ ਬਾਅਦ ਦੇ ਵਿੱਚ ਸਾਰਾ ਕੁਝ ਹੋਇਆ ਵਾ ਜੋ ਸਾਨੂੰ ਮੀਡੀਆ ਰਹੀਂ ਪਤਾ ਲੱਗ ਰਿਹਾ ਕੀ ਮੰਨ ਕੀ ਕਰਨਾ ਚਾਹੀਏ ਮੰਗ ਦੇਖੋ ਜੀ ਸਵੇਰ ਤਾਈ ਪਤਾ ਲੱਗੂ ਕਲੀਅਰ ਅਸੀਂ ਜਾਣੇ ਆ ਪਤਾ ਕਰਦੇ ਆ ਵੀ ਕੀ ਘਟਨਾ ਵਾਪਰੀ ਆ ਕੀ ਨਹੀਂ ਆ ਉਹ ਜਿਹੜੀ ਉਹਦੀ ਜਾਂਚ ਹੋਣੀ ਚਾਹੀਦੀ ਘਟਨਾ ਕ੍ਰਮ ਤੋਂ ਬਾਅਦ ਕੋਈ ਗਲਬਤ ਹੋਈ ਛੱਡੀ ਬਿਲਕੁਲ ਨਹੀਂ ਹੋਈ ਕਾਰਨ ਕੀ ਰਿਆ ਗਲਬਤ ਕਿਉਂ ਨਹੀਂ ਹੋ ਸਕਦੀ ਉਹਨਾਂ ਦਾ ਕੋਈ ਫੋਨ ਫਾਨ ਖੋਲਿਆ ਹੋਵੇ ਅਸੀਂ ਲਾਉਂਦੇ ਰਹਿ ਚੁੱਕਦੇ ਨਹੀਂ